ਲੇਕਿਨ ਫਿਰ ਵੀ ਕਿੰਨੇ ਪੇਸ਼ੈਂਟ ਜਿਹੜੇ ਮੇਰੇ ਕੋਲ ਵੀ ਕੰਸਲਟ ਕਰਨ ਵਾਸਤੇ ਆਉਂਦੇ ਨੇ ਓਪੀਡੀ ਦੇ ਵਿੱਚ, ਜਾਂ ਜਿਨ੍ਹਾਂ ਦੀ ਜੋੜ ਦੀ ਸਰਜਰੀ ਮੈਂ ਕਰ ਵੀ ਦਿੰਦਾ, ਉਹਨਾਂ ਵਹਿਮ ਤੇ ਭਰਮ ਜਿਹੜੇ ਆਰਥਰਾਈਟਿਸ ਦੇ ਨਾਲ ਜੁੜੇ ਹੋਏ ਨੇ ਨਾ, ਉਹ ਇੰਨੇ ਜ਼ਿਆਦਾ, ਜਿਹਨੂੰ ਆਪਾਂ ਕਹੀਏ ਡੀਪਲੀ ਇਨਗ੍ਰੇਨਡ ਨੇ ਸਾਈਕੀ ਦੇ ਵਿੱਚ, ਉਹ ਨਹੀਂ ਖਤਮ ਹੁੰਦੇ। ਦੇਖੋ, ਡਾਕਟਰ ਭਾਵੇਂ ਉਹ ਫਿਜ਼ੀਸ਼ੀਅਨ ਹੈ, ਭਾਵੇਂ ਉਹ ਸਰਜਨ ਹੈ, ਦੋ ਹੀ ਤਰੀਕੇ ਨਾਲ ਪੇਸ਼ੈਂਟ ਦੀ ਹੈਲਪ ਕਰ ਸਕਦਾ ਹੈ, ਜਾਂ ਤਾਂ ਉਹ ਇਲਾਜ ਕਰ ਸਕਦਾ ਹੈ ਜਾਂ ਉਹ ਅਵੇਅਰਨੈਸ ਜਨਰੇਟ ਕਰ ਸਕਦਾ ਹੈ। ਸੋ ਇਹਨਾਂ ਦੋਨਾਂ ਚੋਂ ਆਪਾਂ ਐਜ਼ ਅ ਪੇਸ਼ੈਂਟ ਆਪਣੇ ਆਪ ਨੂੰ ਅਪਰੋਚੇਬਲ ਰੱਖਣਾ ਹੈ। ਡਿਪਾਰਟਮੈਂਟ ਦੇ ਇੰਟਰਨਸ ਨੇ ਵੀ ਦੱਸਿਆ ਹੈ ਅੰਦਰ। ਤੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਜੇ ਆਪਾਂ ਇੰਕਲੂਡ ਕਰ ਲਈਏ ਤਾਂ ਇਸ ਸਾਰੀ ਚੀਜ਼ ਦੀ ਜਿਹੜੀ ਲੜਾਈ ਆ ਆਰਥਰਾਈਟਿਸ ਦੀ, ਇਹ ਬੜੀ ਕੰਪਲਿਕੇਟਿਡ ਹੋ ਜਾਂਦੀ ਹੈ, ਜਦ ਕਿ ਐਨੀ ਜ਼ਿਆਦਾ ਕੰਪਲਿਕੇਟਿਡ ਇਹ ਹੈ ਨਹੀਂ। ਥੋੜੀ ਹਿੰਮਤ ਚਾਹੀਦੀ ਹੈ। ਹਾਂ, ਇਹ ਜ਼ਰੂਰ it's a slow poison ਕਿ ਪੇਸ਼ੈਂਟ ਨੂੰ ਜੇ ਆਪਾਂ ਇਲਾਜ ਕਰੀਏ ਤਾਂ ਇਹ ਜੋ ਹੈ ਪੇਸ਼ੈਂਟ ਨੂੰ ਹੌਲੀ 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 ਕਰਕੇ ਜਾਂਦਾ ਹੈ। ਵਿੱਚੋਂ ਦੀ ਰਿਲੈਪਸ ਹੈ, ਵਿੱਚੋਂ ਦੀ ਡਿਫਾਲਟ ਹੈ, ਪੇਸ਼ੈਂਟ ਦੋ ਮਹੀਨੇ ਲੈ ਕੇ ਫਿਰ ਛੱਡ ਦਿੰਦਾ ਹੈ ਜਾਂ ਫਿਰ ਕੋਈ ਹੋਰ ਨਵੀਂ ਚੀਜ਼ ਆਯੁਰਵੇਦ ਦੇ ਵਿੱਚ ਚਲੇ ਜਾਂਦਾ। ਮੇਰੇ ਵੱਲੋਂ ਭਾਵੇਂ ਤੁਸੀਂ ਜੋ ਮਰਜ਼ੀ ਟਰਾਈ ਕਰੋ, ਪਰ ਛੱਡੋ ਨਾ, because ਇਹ ਚੀਜ਼ ਜੇ ਆਪਾਂ ਦੇਖਦੇ ਚੱਲੀਏ ਕਿ
ਸੋਲਾਂ ਤੋਂ ਜੋ ਮੇਰੀ ਡਿਜ਼ੀਜ਼ ਡਾਇਗਨੋਸ ਹੋਈ ਸੀ ਆਰਥਰਾਈਟਸ ਦੀ, ਉਹਦਾ ਇਲਾਜ ਐਸਪੀਐਸ ਦੇ ਡਾਕਟਰਸ ਕਰ ਰਹੇ ਆ ਔਰ ਉਦੋਂ ਤੋਂ ਹੀ ਮੇਰੀ ਇਹ ਜਿਹੜੀ ਡਿਜ਼ੀਜ਼ ਆ ਉਹ ਕੰਟਰੋਲ ਦੇ ਵਿੱਚ ਹੈ। ਜੇ ਡਾਕਟਰਸ ਮੇਰਾ ਇਲਾਜ ਸਹੀ ਤਰੀਕੇ ਨਾਲ ਨਾ ਕਰਦੇ ਤਾਂ ਸ਼ਾਇਦ ਹੁਣ ਤੱਕ ਮੈਂ ਬੈੱਡ ਤੇ ਹੋਣਾ ਸੀ। ਔਰ ਜਿਹੜੇ ਮੇਰੇ ਬਾਜੂ ਆ, ਉਹਦੇ ਵਿੱਚ ਇੰਨੀ ਜ਼ਿਆਦਾ ਤਕਲੀਫ ਹੋ ਗਈ ਸੀ ਕਿ ਮੇਰਾ ਹੱਥ ਚੱਲਣਾ ਬੰਦ ਹੋ ਗਿਆ ਸੀ ਔਰ ਡਾਕਟਰਸ ਦੀ ਟ੍ਰੀਟਮੈਂਟ ਦੇ ਨਾਲ ਹੀ ਮੈਂ ਜਿਹੜਾ ਆ ਵਧੀਆ ਤਰੀਕੇ ਦੇ ਨਾਲ ਆਪਣੀ ਜਿਹੜੀ ਲਾਈਫ ਆ ਉਹ ਗੁਜ਼ਾਰ ਰਹੀ ਹਾਂ। ਔਰ ਸਭ ਤੋਂ ਅੱਛੀ ਗੱਲ ਜਿਹੜੀ ਇਸ ਹਸਪੀਟਲ ਦੀ ਮੈਨੂੰ ਲੱਗਦੀ ਆ ਕਿ ਮੈਂ ਸ਼ਹਿਰ ਦੇ ਸਾਰੇ ਹਸਪੀਟਲ ਛੱਡ ਕੇ ਆਉਂਦੀ ਆ, ਕਿ ਇੱਥੇ ਦੇ ਡਾਕਟਰਸ ਪੇਸ਼ੈਂਟ ਦੇ ਨਾਲ ਜਿਹੜਾ ਬਿਹੇਵੀਅਰ ਆ ਉਹ ਬਹੁਤ ਜ਼ਿਆਦਾ ਅੱਛਾ ਹੈ, ਬਹੁਤ ਜ਼ਿਆਦਾ ਕੇਅਰਿੰਗ ਆ। ਜੇ ਮੈਨੂੰ ਕੋਈ ਤਕਲੀਫ ਹੁੰਦੀ ਹੈ, ਮੈਂ ਫੋਨ ਤੇ ਉਹਨਾਂ ਨਾਲ ਡਿਸਕਸ ਕਰਕੇ ਆਪਣੇ ਟਾਈਮ ਦੇ ਹਿਸਾਬ ਨਾਲ ਟਾਈਮ ਲੈ ਕੇ ਵੀ ਆ ਜਾਂਦੀ ਹਾਂ ਔਰ ਜੋ ਦਵਾਈਆਂ ਦਿੰਦੇ ਆ ਉਹ ਮੇਰੇ ਲਈ ਬਿਲਕੁਲ ਸਹੀ ਆ। ਔਰ ਮੈਂ ਬਾਹਰ ਵੀ ਹੋਰ ਡਾਕਟਰਸ ਨਾਲ ਵੀ ਸਲਾਹ ਕੀਤੀ, ਉਹ ਕਹਿੰਦੇ ਤੁਹਾਡਾ ਇਲਾਜ ਬਿਲਕੁਲ ਸਹੀ ਚੱਲ ਰਿਹਾ ਹੈ।
ਔਰ ਮੈਨੂੰ ਇਸ ਚੀਜ਼ ਦੀ ਖੁਸ਼ੀ ਆ ਕਿ ਮੈਂ ਆਪਣੀ ਜਿਹੜੀ ਲਾਈਫ ਆ, ਉਹ ਵਧੀਆ ਤਰੀਕੇ ਨਾਲ ਬਿਤਾ ਰਹੀ ਹਾਂ। ਚਾਹੇ ਉਹ ਮੇਰੀ ਘਰੇਲੂ ਲਾਈਫ ਆ, ਚਾਹੇ ਮੇਰੀ ਉਹ ਆਪਣੀ ਪ੍ਰੋਫੈਸ਼ਨਲ ਲਾਈਫ ਆ, ਉਹ ਵਧੀਆ ਚੱਲ ਰਹੀ ਆ ਸਿਰਫ ਇਹਨਾਂ ਡਾਕਟਰਸ ਦੀ ਬਦੌਲਤ। ਇਸ ਹਸਪੀਟਲ ਦੇ ਵਿੱਚ ਸਾਰੇ ਹੀ ਡਾਕਟਰਸ ਬਹੁਤ ਅੱਛੇ ਆ, ਕਿਉਂਕਿ ਇਸ ਡਿਜ਼ੀਜ਼ ਦੇ ਵਿੱਚ ਬਹੁਤ ਸਾਰੇ ਡਾਕਟਰਸ ਦੀ ਹੈਲਪ ਦੀ ਲੋੜ ਪੈਂਦੀ ਹੈ, ਕਿਉਂਕਿ ਮਲਟੀਪਲ ਪ੍ਰੋਬਲਮਸ ਹੁੰਦੀਆਂ ਇਹਦੇ ਵਿੱਚ, ਤੇ ਸਾਰੇ ਡਾਕਟਰਸ ਹੀ ਡੀਲ ਕਰਦੇ ਆ ਬੜੇ ਵਧੀਆ ਤਰੀਕੇ ਨਾਲ। ਔਰ ਮੈਂ ਆਪਣੀ ਜਿਹੜੀ ਲਾਈਫ ਆ, ਉਹ ਅੱਛੀ ਸਪੈਂਡ ਕਰ ਰਹੀ ਹਾਂ ਔਰ ਮੈਂ ਖੁਸ਼ ਹਾਂ ਆਪਣੀ ਲਾਈਫ ਤੋਂ ਸਿਰਫ ਇਹਨਾਂ ਡਾਕਟਰਸ ਦੀ ਬਦੌਲਤ।
ਮੈਡਮ, ਕੀ ਡਾਕਟਰ ਘਰੇ ਦਵਾਈ ਤਾਂ ਨਹੀਂ ਕਰਦੇ, ਸਾਡੇ ਘਰੇ ਆ ਜੋ ਘਰੇ?
ਨਹੀਂ। ਨਹੀਂ ਨਹੀਂ ਕਦੀ ਵੀ ਨਹੀਂ, ਕਦੀ ਨਹੀਂ। ਉਹ ਸਿਰਫ ਇਹ ਕਹਿ ਦਿੰਦੇ ਕਿ ਤੁਸੀਂ ਹਸਪੀਟਲ ਆਓ, ਆਪਣਾ ਚੈੱਕਅਪ ਕਰਵਾਓ।
ਠੀਕ ਹੈ।
ਰੈਗੂਲਰ ਚੈੱਕਅਪਸ ਹੁੰਦੇ ਆ, ਰੈਗੂਲਰਲੀ ਅਸੀਂ ਆਉਂਦੇ ਆ, ਕਦੇ ਆਪਣਾ ਚੈੱਕਅਪ ਮਿਸ ਨਹੀਂ ਕਰਦੇ। ਮਤਲਬ ਕੰਫਰਟ ਦੇ ਵਿੱਚ ਰੱਖਦੇ ਹੀ ਨਹੀਂ ਹੈਗਾ ਕਿ ਤੁਹਾਨੂੰ ਪ੍ਰੈਸ਼ਰਾਈਜ਼ ਕਰਦੇ ਕਿਸ ਤਰ੍ਹਾਂ, ਇਸ ਤਰ੍ਹਾਂ ਕੁਛ ਨਹੀਂ।
ਠੀਕ ਹੈ ਜੀ।